Hello and welcome to my new vlog. I hope ਤੁਸੀਂ ਸਾਰੇ ਵਧੀਆ ਹੋਵੋਗੇ। ਆਪਣੇ ਅੱਜ ਚੜ੍ਹਨੀ ਹੈ ਵਿਆਹ ਤੇ ਕੜਾਹੀ ਤੇ ਮਿਸਟਰ ਕਰਨ ਸਿੰਘ ਲੱਗੇ ਪਏ ਨੇ ਸਾਫ ਸਫਾਈਆਂ ਕਰਨ। ਮਾੜਾ ਜਿਹਾ ਨੇੜੋਂ ਜਾ ਕੇ ਦਿਖਾ ਦੇ।
ਜ਼ੂਮ ਹੀ ਕਰ ਦਿੰਨੇ ਆਪਾਂ।
ਕਰਨ ਜੀ।
ਹਾਂਜੀ।
ਹੈਲੋ ਕਰ ਦਿਓ ਜੀ।
ਹੈਲੋ ਗਾਇਸ, ਹੈਲੋ ਗਾਇਸ, ਅੱਜ ਜੋ ਕਿ ਸਾਡੇ ਘਰ
ਜੋ ਕਿ ਹੱਥ ਬੰਨ੍ਹ ਕੇ।
ਜੋ ਕਿ ਸਾਡੇ ਅੱਜ ਘਰੇ ਕੁੜੀ ਲੜਕੀ ਦੀ ਸ਼ਾਦੀ ਹੈ।
ਲੜਕੀ ਦੀ ਸ਼ਾਦੀ ਹੈ।
ਇਸ ਕਰਕੇ ਅਸੀਂ ਹੁਣ ਇਸ ਕਰਕੇ ਅਸੀਂ ਹੁਣ ਤੋਂ ਦਰਸ਼ਕ ਪਹਿਲਾਂ ਭਾਂਡਿਆਂ ਦੀ ਸੇਵਾ ਕਰਕੇ ਉਸ ਤੋਂ ਬਾਅਦ ਹਲਵਾਈ ਕੋਲੇ ਪਹੁੰਚਾਉਣਗੇ।
ਨੇੜੇ ਕਰਕੇ।
ਹਲਵਾਈ ਤੋਂ ਬਾਅਦ ਉਹ ਲੱਡੂ ਬਣਾਉਣਗੇ, ਉਸ ਤੋਂ ਬਾਅਦ ਵੱਟਣ ਦੀ ਰਸਮ ਕਰਾਂਗੇ।
ਕਰਦਾ ਕਰੀ ਖਾਲੀ।
ਕਰਦਾ ਪਾਸੇ ਕਰ ਮੋਟਰ ਕਿਤੇ ਸਾਡੇ ਪਾਣੀ ਪਈ।
ਉਹਦਾ ਮੂੰਹ ਨਹੀਂ ਆਉਂਦਾ ਫਿਰ, ਮੂੰਹ ਨਹੀਂ ਆਉਂਦਾ ਤਾਂ ਕਰਕੇ। ਅੱਗ ਦਾ ਤਾਂ ਕੋਈ ਚੱਕਰ ਹੀ ਨਹੀਂ। ਹਾਂ, ਇਹ ਮੂੰਹ ਨਹੀਂ ਆਉਂਦਾ ਉਹਦਾ।
ਸਪੀਡ ਚੈੱਕ ਕਰੋ ਬਾਈ ਦੀ। ਬਾਈ, ਕਿੰਨਾ ਕੁ ਟਾਈਮ ਲੱਗ ਜੂਗਾ?
ਲੱਗ ਜੂ ਵੀਰੇ ਘੰਟਾ ਕੁ।
ਘੰਟਾ ਤਾਂ ਬਾਹਲਾ ਯਾਰ, ਸਾਡਾ ਤਾਂ ਕੰਮ ਔਖਾ।
ਭੁੱਖ ਬਹੁਤ ਲੱਗੀ ਪਈ ਆ ਬਈ ਯਾਰ। ਭੁੱਖ ਲੱਗੀ ਪਈ ਆ? ਕੋਈ ਗੱਲ ਨਹੀਂ ਫਿਰ, ਸਬਰ ਕਰੋ। ਬਣਾ ਦੇ ਅੱਜ ਲੱਡੂ। ਬਣ ਗਏ, ਬਣ ਗਏ।
ਬਾਈ, ਕੀ ਨਾਂ ਤੇਰਾ?
ਮੇਰਾ ਨਾਮ ਮੰਦਰ ਸਿੰਘ।
ਮੰਦਰ ਸਿੰਘ, ਠੀਕ ਆ। ਕਿੰਨਾ ਟਾਈਮ ਹੋ ਗਿਆ ਤੈਨੂੰ ਕੰਮ ਕਰਦੇ ਨੂੰ?
ਹੈਂ?
ਕਿੰਨਾ ਟਾਈਮ ਹੋ ਗਿਆ?
ਮੈਂ 2001 ਦਾ ਕੰਮ ਕਰਦਾ।
2001 ਤੇ 2026 ਆ ਗਿਆ, ਕਿੰਨੇ ਸਾਲ ਹੋ ਗਏ?
25 ਸਾਲ ਹੋ ਗਏ।
ਹੁਣ ਬਾਕੀ ਜੋੜ ਘਟਾਓ ਆਪ ਕਰ ਲਓ ਇਹ ਠੀਕ ਆ।
ਜੀ ਦੇਖ ਸਕਦੇ ਹੋ ਤੁਸੀਂ, ਕੜਾਹੀ ਚੜ ਚੁੱਕੀ ਹੈ ਤੇ ਹਲਵਾਈ ਕੰਮ ਕਰ ਰਹੇ ਨੇ ਆਪਦਾ। ਤੇ ਆ ਜਸ਼ਨ ਵੀਰ ਸਾਡੇ।
ਅੱਜ ਆਪਾਂ ਜੀ ਕੜਾਹੀ ਚੜ੍ਹਾ ਚੁੱਕੇ ਆ ਤੇ ਆਹ ਆਪਾਂ ਹਲਵਾਈ ਲੱਗ ਚੁੱਕਿਆ ਆਪਣਾ। ਅਜੇ ਪਈ ਬਹੁਤ ਆ ਭਰਾਵਾ। ਵਿਆਹ ਵੀ ਕੈਪਚਰ ਕਰ।
ਉਹ ਦੇਖ ਸਕਦੇ ਹੋ ਵਿਆਹ ਵਾਲਾ ਘਰ ਤੇ ਉਹ ਸਾਡੇ ਭਿੰਦਰ ਵੀਰ।
ਪੌੜੀ ਕਿੰਨੀ ਕਾ?
ਵਿੱਚ ਕਵਰ ਹੋਣਗੇ। ਬੋਲੋ ਕੁਛ।
ਹਾਂਜੀ ਦੋਸਤੋ, ਅੱਜ ਅਸੀਂ ਵਿਆਹ ਸਮਾਗਮ ਤੇ ਪਹੁੰਚੇ ਹਾਂ।
ਹੈਲੋ ਗਾਇਸ, ਅੱਜ ਅਸੀਂ ਉੱਥੇ ਵਿਆਹ ਸਮਾਗਮ ਤੇ ਪਹੁੰਚੇ ਹਾਂ। ਅੱਜ ਕੜਾਹੀ ਚੜ੍ਹੀ ਹੋਈ ਹੈ, ਇਸ ਕਰਕੇ ਕੜਾਹੀ ਚੱਲ ਪਈ ਹੈ।
ਕੜਾਹੀ ਦਾ ਪਹਿਲਾ ਦਿਨ ਹੈ।
ਅੱਜ ਪਹਿਲਾ ਦਿਨ ਹੈ। ਜਿਵੇਂ ਜਿਵੇਂ ਅਸੀਂ ਕੰਮ ਕਰੀ ਜਾਵਾਂਗੇ, ਉਵੇਂ ਉਵੇਂ ਗਾਂਹ ਦੀ ਗਾਂਹ ਗੱਲ ਕਰਦੇ ਜਾਵਾਂਗੇ।
ਜੀ ਜਟਾਣਾ ਜੀ, ਕੀ ਕਹਿਣਾ ਚਾਹੋਗੇ?
ਕੜਾਹੀ ਤੇ ਪਹੁੰਚੇ ਹਾਂ ਬਸ।
ਤੇ ਖਾ ਪੀ ਕੇ ਮੁੜ ਜਾਣਾ।
ਵਿਆਹ ਸਮਾਗਮ, ਵਿਆਹ ਸਮਾਗਮ।
ਲੱਡੂ ਲੁੱਡੂ ਛਕਾਂਗੇ, ਲੱਡੂ ਬਣ ਚੁੱਕੇ ਆਪਣੇ, ਉਹ ਤਿਆਰ ਹੋ ਰਹੇ ਆ।
ਮਾੜੇ ਲੱਡੂਆਂ ਵਾਲੀ ਨਿਗਾਹ ਮਰਾ ਦਿਓ।
ਇਹਨੂੰ ਫੜਾ ਦੇ ਕੈਮਰਾ।
ਆ ਭਿੰਦਰ ਨੇ ਕਿਹੜਾ ਕੋਈ ਕਰਨਾ, ਇਹਨੂੰ ਫੜਾ ਦੇ।
ਸਟਾਰਟ ਹੋ ਗਈ ਆ।
ਤੂੰ ਤੇਰਾ ਵਲੌਗ ਚ ਆਉਂਦਾ।
ਖਾਓ ਤੇ ਖਵਾਓ।
ਵਿਆਹ ਦੇ ਲੱਡੂ ਖਾਓ, ਖੁਸ਼ ਹੋ ਜਾਓ। ਲੱਡੂ ਦੂਜੇ
ਤੇ ਨਹੀਂ ਫੜਾ ਤੂੰ, ਫੜਾਉਂਦੀ ਕਾਹਤੋਂ ਨੀ? ਲਾ ਹੁਣ ਲਾ। ਚਲੋ ਬਈ, ਮੇਕਅਪ। ਇਹ ਤੁਸੀਂ ਕਿੱਥੇ ਜਾ ਰਹੇ ਹੋ ਤਿਆਰ ਹੋ ਕੇ? ਹੈਂ?
ਵਿਆਹ ਤੇ।
ਕਿਹਦੇ ਵਿਆਹ ਤੇ?
ਭੂਆ ਦੀ ਤੇ।
ਕਿਹੜੀ ਭੂਆ ਦੇ? ਨਾਂ ਕੀ ਹੈ ਤੇਰੀ ਭੂਆ ਦਾ?
ਸੁੱਖੇ।
ਸੁੱਖੇ? ਠੀਕ ਆ, ਤੇ ਉਹਨਾਂ ਨੂੰ ਤਾਂ ਹਜੇ ਕੋਈ ਵਾਈ ਧਾਈ ਨਹੀਂ, ਵਿਆਹ ਲੈਣ ਤੇ ਤੁਸੀਂ ਪਹਿਲਾਂ ਹੀ। ਉਧਰ ਨੂੰ ਮੂੰਹ ਕਰ, ਉਧਰ ਨੂੰ, ਉਧਰ ਨੂੰ ਐਂ ਕਰ ਲਾ ਐਂ। ਚਲੋ, ਓਕੇ।
ਓਕੇ।